ਸਿਰ ਤਾਂ ਨਹੀਂ ਦੁਖਦਾ ਹੈ?
ਦਰਦ ਹੁੰਦਾ।
ਹੁੰਦਾ। ਚਲ ਕੋਈ ਨਹੀਂ, ਹੁੰਦਾ ਦਰਦ ਹਟੀ ਹੈ।
ਹੁੰਦੀ ਮਾੜੀ ਮਾੜੀ।
ਕੋਈ ਨਹੀਂ, ਹੋ ਜਾਣਾ ਆਰਾਮ। ਬਾਬਾ ਜੀ ਆਰਾਮ ਆ ਜਾਵੇ। ਅਸੀਂ ਤਾਂ ਇੱਕ ਯਕਦਮ ਦੌੜੇ ਆ। ਗਲੂਕੋਜ਼ ਲੱਗ ਗਿਆ ਆ ਤੇ ਹੁਣ ਥੋੜ੍ਹਾ ਜਿਹਾ ਫਰਕ ਲੱਗਦਾ ਆ। ਤੇ ਹੁਣ ਵਿਕਰਮ ਆਉਂਦਾ, ਉਹਦੀ ਸਲਾਹ ਲੈਂਦੇ ਆ ਵੀ ਗਾਂਹ ਹੋਰ ਗਲੂਕੋਜ਼ ਲਾਉਣਾ ਆ ਤੇ ਟੀਕੇ ਟੂਕੇ ਪਵਾ ਕੇ ਤਾਕਤ ਦੇ ਫਿਰ ਲਵਾ ਲੈਂਦੇ ਆ। ਸ਼ਾਇਦ ਕਮਜ਼ੋਰੀ ਆ, ਪਤਾ ਨਹੀਂ ਕਾਹਦੇ ਨਾਲ ਇੰਨੀ ਹੋ ਗਈ ਕਮਜ਼ੋਰੀ।
ਸਾਹ ਜਿਹਾ ਰੁਕਦਾ ਆ।
ਹੈਂ?
ਸਾਹ ਜਿਹਾ ਰੁਕਦਾ ਮੇਰਾ।
ਵੀ ਹੁਣ ਹਜੇ ਵੀ ਉੱਦਾਂ ਹੁਣ ਦਰਦ ਦੁਰਦ ਤਾਂ ਨਹੀਂ ਹੁੰਦੀ ਨਾ?
ਨਹੀਂ, ਉਹ ਨੀ ਹੁੰਦੀ।
ਉਹ ਦਰਦ ਤਾਂ ਸਹੀ ਆ ਨਾ ਥੋੜ੍ਹਾ? ਹੂੰ। ਹੱਥਾਂ ਪੈਰਾਂ ਦੀ ਸੁੱਟ ਗਈ ਮੇਰੀਆਂ ਤਾਂ। ਮੈਂ ਕਿਹਾ ਇਹ ਕੀ ਬਣਿਆ, ਮੇਰੇ ਕੋਲ ਸਾਂਭ ਨਾ ਹੋਵੇ ਇਕੱਲੀ। ਮੈਂ ਬਹੁਤ ਮੈਨੂੰ ਪਤਾ ਹੁੰਦਾ ਮੈਂ ਤਾਂ ਉਹਨਾਂ ਨੂੰ, ਮੈਂ ਸੌਰਵ ਹੁਣਾਂ ਨੂੰ ਹੀ ਰੱਖ ਲੈਣਾ।
ਮੈਨੂੰ ਪਤਾ ਹੀ ਨਹੀਂ ਕਿੱਥੇ ਆਈ ਮੈਂ ਪਹਿਲਾਂ ਤਾਂ।
ਸਾਨੂੰ ਪਤਾ ਹੀ ਨਹੀਂ ਸੀ ਇੱਦਾਂ ਦਾ ਕੋਈ ਵੀ। ਉਹਨਾਂ ਨੂੰ ਲੇਟ ਘੱਲ ਦਿੰਦੇ ਕਿ ਨਹੀਂ?
ਆਉਂਦੇ ਵਿਕਰਮ।
ਹੈਂ?
ਵਿਕਰਮ ਆਉਣਗੇ ਫੇਰ ਹੀ ਪਤਾ ਲੱਗਣਾ ਨਾ।
ਹੁਣ ਤਾਂ ਨਹੀਂ ਕੋਈ ਤਕਲੀਫ ਹੈਗੀ? ਹੈਂ?
ਠੰਡਾ ਹੋਇਆ ਪਿਆ ਪੂਰਾ।
ਉਹਨਾਂ ਨੂੰ ਕਹਿਣਾ ਹੋਰ ਲਾ ਦਿਓ ਇੱਕ ਦੋ ਟੀਕੇ ਪਾ ਕੇ, ਹੈ ਨਾ। ਦਰਦ ਤੋਂ ਬਿਲਕੁਲ ਆਰਾਮ ਹੁਣ?
ਦਰਦ ਤੋਂ ਆਰਾਮ ਆ, ਬਸ ਸਿਰ ਬਹੁਤ ਫਟਦਾ ਆ।
ਹੂੰ। ਸਿਰ ਭਾਰਾ ਜਿਹਾ ਹੋਇਆ, ਦੱਸਦੇ ਆ ਡਾਕਟਰ ਨੂੰ, ਹੈ ਨਾ। ਫਿਰ ਕੁਛ ਕਰਦੇ ਆ ਲੈ ਕੇ ਵੀ ਸਿਰ ਕਾਹਤੇ ਇੰਨਾ ਭਾਰਾ ਭਾਰਾ ਜਿਹਾ।
ਸਰੀਰ ਕੰਬੀ ਜਾਂਦਾ ਆ ਬਸ।
ਹੂੰ। ਨਾਲੇ ਕੁਛ ਉਹਨੂੰ ਕਹਿੰਦੀ ਖਾਣ ਨੂੰ ਲਿਆ ਕੇ ਦੇ, ਜੂਸ ਮੰਗਾ ਲਓ।
ਕਰ ਕਰ ਦੋ ਹੁਣ।
ਡਾਕਟਰ ਕਹਿੰਦੇ ਵੀ ਸ਼ੂਗਰ ਬਹੁਤ ਘੱਟ ਗਈ ਸੀਗੀ ਅਤੇ ਇੱਕ ਬਣ ਗਈ ਸੀ ਗੈਸ, ਉਹਦੇ ਕਰਕੇ ਜ਼ਿਆਦਾ ਦਰਦ ਹੋਈ। ਸਾਨੂੰ ਤਾਂ ਇੱਥੇ ਆ ਕੇ ਪਤਾ ਨਹੀਂ ਨਾੜਾਂ ਦੇ ਵਿੱਚ ਟੀਕੇ ਲਾਏ, ਫਿਰ ਉਹਨੇ ਗੋਲੀ ਗਾਲੀਆਂ ਜਦੋਂ ਦੇਣੀਆਂ ਸੀ, ਜੀਭ ਥੱਲੇ ਰੱਖਣ ਨੂੰ, ਜਿੱਦਾਂ ਦਰਦ ਤੋਂ ਉਹ ਦਿੱਤੀਆਂ ਸਾਰਾ ਹੀ, ਤਾਂ ਸੈੱਟ ਹੋਈ ਥੋੜ੍ਹੀ ਜਿਹੀ, ਪਰ ਹਜੇ ਵੀ ਠੀਕ ਨਹੀਂ ਹੈਗੀ। ਬਾਕੀ ਹੁਣ ਇਹ ਗਲੂਕੋਸ ਲੱਗੇ ਤੋਂ ਬਾਅਦ ਪਤਾ ਲੱਗੂਗਾ ਕੀ ਕਹਿੰਦੇ ਆ ਡਾਕਟਰ। ਅਸੀਂ ਤਾਂ ਸਾਡੇ ਤਾਂ ਮੁੰਡਾ ਵੀ ਘਰੇ ਹੈ ਨਾ, ਉਹ ਵਿਚਾਰਾ ਕਿਤੇ ਗਿਆ ਸੀ। ਹੁਣ ਫਿਰ ਫੋਨ ਕਰਕੇ ਮੁੰਡਾ ਇਕੱਲਾ ਤੇ ਸਾਨੂੰ ਉਹ ਵਿਚਾਰਾ ਲੈ ਕੇ ਆਇਆ। ਬੜੀ ਸੋਹਣੀ ਰੋਟੀ ਖਾਧੀ ਆ, ਪਹਿਲਾਂ ਫਲ ਫਰੂਟ ਖਾਧਾ, ਫਿਰ ਰੋਟੀ ਖਾਧੀ। ਪਤਾ ਹੀ ਨਹੀਂ ਕੀ ਹੋ ਗਿਆ ਮਿੰਟਾਂ 'ਚ, ਘੜੀ 'ਚ। ਤਿਆਰ ਹੁੰਦੇ ਸੀ ਵਿਆਹ ਨੂੰ ਵੀ ਵਿਆਹ ਜਾਣਾ ਆ।
ਹਾਂਜੀ, ਲੋ ਜੀ, ਪ੍ਰੀਤੀ ਨੂੰ ਘਰੇ ਲੈ ਕੇ ਆ ਗਿਆ ਮੈਂ ਤੇ ਅੱਜ ਡਰਿਪ ਲੱਗੀ ਸੀ ਪ੍ਰੀਤੀ ਦੇ, ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਉੱਦਾਂ ਦੇਖ ਲਾ, ਮੈਂ ਰੋਜ਼ ਹੀ ਘਰੇ ਹੁੰਦਾ ਤੇ ਕਦੀ ਕੁਛ ਨਹੀਂ ਹੋਇਆ, ਅੱਜ ਬਿਮਾਰ ਹੋ ਗਈ।
ਅੱਜ ਮੈਂ ਤੈਨੂੰ ਸਪੈਸ਼ਲ ਕਿਹਾ ਸੀ, ਮੈਂ ਕਿਹਾ ਵਿਕਰਮ ਨਾ ਆ ਗਿਆ, ਰੱਬ ਨੇ ਮੇਰੇ ਮੂੰਹ 'ਚ ਹੀ ਕਢਾਇਆ।
ਮੈਨੂੰ ਯਾਰ ਕੀ ਪਤਾ ਸੀ ਮੰਮੀ, ਅੱਗੇ ਨਹੀਂ ਕਦੀ ਹੋ ਗਈ, ਅੱਜ ਤਾਂ ਬਹੁਤ ਜ਼ਿਆਦਾ ਹੋ ਗਈ ਯਾਰ।
ਹੈਨਾ।
ਮੈਨੂੰ ਉਨੀ ਵਾਰੀ ਕਿਹਾ, ਮੈਂ ਕਿਹਾ ਅੰਮੀ ਨਾ ਟੈਨਸ਼ਨ ਲਿਆ ਕਰ ਬਾਹਲੀ।
ਮੇਰਾ ਗਲਾ ਬੜਾ ਪੀੜ ਹੁੰਦਾ, ਗਲੇ 'ਚ ਦਰਦ ਹੀ ਨਿਕਲੀ ਜਾਂਦੀ ਆ।
ਹੈਂ, ਰੋਟੀ ਨਾ ਖਾ ਪ੍ਰੀਤ, ਫਰੂਟ ਖਾ ਲਾ। ਮੰਮੀ ਉਹਨੂੰ ਰੋਟੀ ਨਾ ਦਿਓ, ਡਾਕਟਰ ਕਹਿੰਦਾ।
ਉਹ ਖਾਣੇ ਤੇ ਭੁੱਖ ਲੱਗੀ ਆ।
ਮੰਮੀ ਫਰੂਟ ਦੇ ਦਿਓ, ਉਹਨੇ ਫਰੂਟ ਲੈ ਕੇ ਆਇਆ ਮੈਂ, ਉਹਦੇ ਅੰਦਰ ਪਏ।
ਉਹਨੇ ਉਹ ਪੀਤਾ ਆ ਬਸ ਇੱਕ।
ਉਹਨੂੰ ਫਰੂਟ ਦਿਓ ਯਾਰ, ਸੇਬ ਦਿਓ ਉਹਦੇ, ਅਨਾਰ ਲਿਆਂਦੇ, ਸੇਬ ਲਿਆਂਦੇ ਆ ਯਾਰ ਮੈਂ, ਸੰਤਰੇ ਲਿਆਂਦੇ ਆ, ਮੈਂ ਬਹੁਤ ਕੁਝ ਲਿਆਂਦਾ ਮੰਮੀ।
ਖਾਣਾ ਕੱਟਦਾ।
ਉਹ ਦਿਓ ਇਹਨੂੰ ਚੱਜ ਦਾ ਦੋ ਕੁਝ ਖਾਣ ਨੂੰ ਵਧੀਆ। ਰੋਟੀ ਨਾ ਇਹਨੂੰ ਦਿਓ, ਰੋਟੀ ਕਣਕ ਦੀ ਦੋ ਫੇਰ ਇਹਨੂੰ ਦੇਣੀ ਆ ਤਾਂ।
ਕਣਕ ਦੀ ਆ,
ਕਣਕ ਦੀ ਆ।
ਨਹੀਂ ਸੱਚ, ਮੱਕੀ ਦੀ ਰੋਟੀ ਉਹ ਦੱਸੀ ਆ ਡਾਕਟਰ ਨੇ।
ਮੱਕੀ ਦੀ।
ਹਾਲ ਦੇਖਿਆ ਤਾਂ ਕੀ ਹੋ ਗਿਆ ਆ। ਦਵਾਂ ਕੁਛ ਕੱਟ ਕੇ ਬਾਬਾ ਮੈਨੂੰ। ਮੈਂ ਮੰਮੀ ਬਹੁਤ ਖਾਇਆ ਜਲੰਧਰੋਂ, ਮੈਂ ਭਰਾਵਾ ਕੀ ਦੱਸਾਂ, ਮੈਂ ਬਾਂਦਰਾਂ ਵਾਂਗੂ ਗਲੀ ਅੱਧਾ ਅੱਧੇ ਰਾਹ ਗਲਤੀ ਚਲ ਗਿਆ, ਮੈਨੂੰ ਕੁਝ ਨਾ ਪਤਾ ਲੱਗੇ।
ਹਾਂ,
ਮੈਂ ਬਹੁਤ ਤੰਗ ਹੋਇਆ ਅੱਜ, ਮੈਨੂੰ ਪੁੱਛ ਕੇ ਮੈਂ ਯਾਰ ਬਹੁਤ ਔਖਾ,
ਉਹਨਾਂ ਨੂੰ ਹੁਣ ਛੱਡ ਕੇ ਵੀ ਨਹੀਂ ਸੀ ਆ ਸਕਦਾ।
ਬਹੁਤ ਜ਼ਿਆਦਾ। ਤੂੰ ਛੱਡ ਕੇ ਕਿੱਥੇ, ਛੱਡ ਕੇ ਤਾਂ ਆ ਗਿਆ ਸੀਗਾ ਮੈਂ।
ਮੈਂ ਕਿਹਾ ਆ ਗਿਆ ਸੀ ਤੂੰ?
ਮੈਂ ਤਾਂ ਰਾਹ 'ਚ ਮੁੜ ਕੇ ਗਿਆ, ਜਦੋਂ ਪ੍ਰੀਤੀ ਨਾਲ ਮੇਰੀ ਗੱਲ ਹੋਈ, ਮੈਨੂੰ ਪਤਾ ਲੱਗਾ ਵੀ ਚੱਲ ਹੁਣ ਠੀਕ ਆ, ਫੇਰ ਮੈਂ ਵਾਪਸੀ ਗਿਆ।
ਮੈਂ ਅੱਗੇ ਕਿ ਮੈਂ ਕਿਹਾ ਮੈਨੂੰ ਉਹ ਕਹਿੰਦਾ ਮੈਂ ਆਉਂਦਾ ਪਿਆ ਆ।
ਮੈਂ ਤਾਂ ਪਤਾ ਕੀ ਮੇਰਾ ਹਾਲ ਹੋਇਆ, ਮੈਨੂੰ ਪਤਾ ਮੈਂ ਕਿੱਦਾਂ।
ਬਸ
ਨਾਲ ਕੌਣ ਸੀ?
ਨਾਲ ਬੁੱਗਾ ਸੀ ਮੇਰੇ,
ਕਦੇ ਬੁੱਗਾ ਪੁੱਛਦਾ ਸੀਗਾ ਲੰਘ ਗਿਆ ਨਾ।
ਬੁੱਗਾ ਸੀ, ਮੈਂ ਸੀ, ਨਾਲ ਲੱਛੂ ਪਾਪਾ ਸੀ, ਸਾਰੇ ਜਣੇ ਅਸੀਂ। ਮਿੰਟ 'ਚ ਹੀ ਬਿਮਾਰ ਹੋ ਗਈ, ਮਿੰਟ 'ਚ ਹੀ। ਹਜੇ ਮੈਂ ਵੀ ਨਿਕਲਿਆ ਹੀ ਆ ਘਰੋਂ, ਮੈਂ ਜਲੰਧਰ ਪਹੁੰਚਿਆ, ਨਾਲ ਹੀ ਮੈਨੂੰ ਫੋਨ ਆ ਗਿਆ, ਕਹਿੰਦੇ ਵੀ ਪ੍ਰੀਤ ਨਹੀਂ ਠੀਕ ਹੈਗੀ। ਮੈਂ ਜਲੰਧਰ ਪਹੁੰਚਿਆ, ਮੈਨੂੰ ਬੜਾ, ਮੈਂ ਮੰਮੀ ਫੋਨ ਇੱਕ ਮੁੰਡੇ ਨੂੰ ਹੋਰ ਕੀਤਾ ਸੀ, ਉਹ ਲੇਟ ਆਇਆ, ਫਿਰ ਤੁਹਾਡੇ ਉਹ ਕਹਿੰਦਾ ਭਾਈ ਦਰਵਾਜ਼ਾ ਲੱਗਾ ਉਹਨੇ ਭਾਈ ਉਹਨੇ ਨੂੰ ਮੈਂ ਸੰਦੀਪ ਭਾਈ ਨੂੰ ਫੋਨ ਕੀਤਾ।
ਕਈ ਬਾਰ
ਮੈਂ ਉਧਰੋਂ ਗੱਡੀ ਲੈ ਕੇ, ਮੈਨੂੰ ਨਾ ਪਤਾ ਲੱਗੇ ਰੋਡ ਮੈਂ ਕਿੱਧਰ ਨੂੰ ਜਾਣਾ, ਉਹ ਗਲਤ ਰੋਡ ਚੱਲ ਗਿਆ, ਮੋਹਰੇ ਫਾਟਕ ਲੱਗਾ, ਅੱਧਾ ਘੰਟਾ ਮੈਂ ਰੋਇਆ ਗੱਡੀ 'ਚ ਬਹਿ ਕੇ। ਮੈਂ ਕਿਹਾ ਇਹਨੂੰ ਕੁਝ ਹੋ ਗਿਆ। ਉੱਤੋਂ ਤੁਸੀਂ ਮੈਨੂੰ ਕਹਿਤਾ ਵੀ ਬੇਹੋਸ਼ ਹੋ ਗਈ, ਉਸ ਤੋਂ ਬਾਅਦ ਤੁਸੀਂ ਫੋਨ ਹੀ ਨਹੀਂ ਚੱਕਿਆ, ਉਸ ਤੋਂ ਬਾਅਦ ਫੋਨ ਹੀ ਨਹੀਂ ਚੱਕਿਆ ਤੁਸੀਂ ਮੇਰਾ।
ਭਰਾਵਾ ਹੋਈ ਆ ਤੇ ਕਹਿ ਫੇਰ ਅਸੀਂ ਸਕੂਟਰੀ ਤੇ ਬਹਿ ਗਈਆਂ ਸੀ।
ਉੱਤੋਂ ਸੰਦੀਪ ਭਾਈ ਮੈਨੂੰ ਕਹਿੰਦਾ ਤੂੰ ਆਰਾਮ ਨਾਲ ਆਈ, ਉਹ ਠੀਕ ਆ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਉੱਤੋਂ ਮੇਰੀ ਗੱਲ ਵੀ ਨਾ ਕਰਾਈ। ਮੈਂ ਕਿਹਾ ਵੀਡੀਓ ਕਾਲ ਕਰ, ਨਹੀਂ ਉਹ ਠੀਕ ਆ, ਤੂੰ ਆ ਜਾ ਬਸ। ਮੈਂ ਪਤਾ ਕਿੰਨੀ ਟੈਨਸ਼ਨ 'ਚ ਪੈ ਗਿਆ ਸੀਗਾ, ਮੈਂ ਪਤਾ ਨਹੀਂ ਕੀ ਹੋ ਗਿਆ।
ਮੈਂ ਤੇ ਮੈਨੂੰ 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 ਉੱਥੇ ਸੁੱਝਦਾ ਕੱਖ ਨਹੀਂ ਸੀ।
ਮੈਂ ਤਾਂ ਆਪ ਸੋਚਾਂ 'ਚ ਪੈ ਗਿਆ ਹੈਗਾ।
ਮੈਂ ਤਾਂ ਸੋਚਾਂ ਮੈਂ ਜਲੰਧਰ ਐਵੇਂ ਹੀ ਚੱਲ ਗਿਆ, ਮੈਂ ਜਾਣਾ ਹੀ ਨਹੀਂ, ਮੈਂ ਗੱਡੀ ਦੇ ਦੇਣੀ।
ਮੈਂ ਕਿਹਾ ਵਿਕਰਮ ਟੈਂਪੂ ਤੋਂ ਕੋਈ ਫੋਰ ਵੀਲਰ ਲੈ ਲਓ।
ਐਕਟਿਵਾ ਲਈਏ, ਘਰੇ ਰੱਖੀਏ ਲਿਆ ਕੇ ਹਨਾ ਮੰਮੀ?
ਬੰਦਾ ਕਿਤੇ ਲੋੜ ਪੈ ਜੇ ਤੇ ਬੰਦਾ ਜਾ
ਐਕਟਿਵਾ ਤੈਨੂੰ ਆਉਂਦੀ ਹੋਊਗੀ, ਇਹਨੂੰ ਵੀ ਆਉਂਦੀ ਹੈ, ਤੇ ਦੋਨੇ ਜਾਣੇ ਬੰਦਾ ਬਿਠਾ ਕੇ ਲੈ ਜਾਂਦਾ ਮਿੰਟੋ ਮਿੰਟ। ਨਹੀਂ ਘਰੇ ਹੁੰਦਾ ਤਾਂ ਮੈਂ ਹੈਂ ਬਹਿ ਹੋ ਜਾਣਾ ਸੀ ਮੰਮੀ, ਜਿੰਨੇ ਨੂੰ ਦਰਦ ਹੁੰਦੀ ਉਦੋਂ ਤਾਂ ਠੀਕ ਸੀਗੀ, ਜਦੋਂ ਸਟਾਰਟ ਹੋਈ ਦਰਦ ਪਹਿਲਾਂ ਘੱਟ ਸੀ ਉਦੋਂ ਉਦੋਂ ਚੱਲ ਜਾਣਾ ਸੀ।
ਫੇਰ ਵੀ ਇਹ ਤੋਂ ਬੈਠ ਵੀ ਨਹੀਂ ਸੀ ਹੋਣਾ ਨਾ ਕੱਲੀ ਤੋਂ, ਕੱਲੀ ਤੋਂ ਵੀ ਨਹੀਂ ਬੈਠ ਹੋਣਾ। ਹਾਂ, ਪਹਿਲਾਂ ਘੱਟ ਸੀ ਉਦੋਂ ਇਹ ਕਹਿੰਦੀ ਮੈਂ ਜਾਣਾ ਨਹੀਂ।
ਇੱਕ ਇਹ ਜਾਂਦੀ ਨਹੀਂ, ਇੱਕ ਤੁਰ ਪਿਆ ਕਰ ਮਿੰਟ ਜਦੋਂ ਤੈਨੂੰ ਕੋਈ ਕਹਿੰਦਾ ਹੁੰਦਾ ਜਾਣਾ ਨਹੀਂ ਤੂੰ,
ਆਹੋ, ਇਹ ਉਦੋਂ ਕਹਿੰਦੀ ਮੈਂ ਜਾਣਾ ਨਹੀਂ ਹੈ। ਫੇਰ ਤੂੰ ਜਦੋਂ ਬੋਲਿਆ ਵੀ ਜ਼ਿਆਦੀ ਹੋਣ ਲੱਗੀ ਤੇ ਫੇਰ ਤੁਰੀ ਐ।
ਉਹੀ ਪਹਿਲੇ ਤੁਰ ਪਿਆ ਕਰ, ਪਤਾ ਵੀ ਠੀਕ ਨਹੀਂ ਹੈਗੀ।
ਇਹ ਪਜਾਮਾ ਆ।
ਲਓ ਜੀ ਮੈਂ ਹਾਂ ਇਹ ਪਜਾਮਾ ਆ। ਲਓ ਜੀ, ਮੈਂ ਥੋੜਾ ਜਿਹਾ ਹੁਣ ਸਹੀ ਆ। ਹੁਣ ਉੱਠੀ ਸੀਗੀ, ਮੈਂ ਕਿਹਾ ਚੱਲ ਥੋੜਾ ਜਿਹਾ ਮਾੜਾ ਮੋਟਾ ਘੁੰਮਦੀ ਆ। ਤੇ ਮਨਵੀਰ ਮੇਰੇ ਪਿੱਛੇ ਪੈ ਗਿਆ, ਕਹਿੰਦਾ ਮੈਂ ਕਾਰਟੂਨ ਦੇਖਣੇ ਆ। ਆਹ ਦੇਖ ਲਓ, ਮੇਰੇ ਪਿੱਛੇ ਪੈ ਗਿਆ।
ਉਹ ਤੂੰ ਕਹਿ ਦਿੰਦਾ ਇਹਨੂੰ ਤਿੰਨ ਚਾਰ ਸੰਭੇ ਆਏ।
ਮੈਂ ਕੀ ਕਹਿੰਨੀ ਆ, ਆਹ ਦੇਖ ਲਓ। ਮੰਮਾ ਅੱਜ ਸਵੇਰ ਦੇ ਲੱਗੇ ਹੋਏ ਆ। ਸਵੇਰ ਦੇ। ਮਨਵੀਰ ਦਿੰਨੀ ਆ, ਪਾਪਾ ਕੋਲੋਂ ਫੋਨ ਲੈ ਲਓ, ਪਾਪਾ ਕੋਲੋਂ ਜਾਂ ਪਾਪਾ ਕੋਲ ਲੈ ਲਓ ਫੋਨ।
ਆਇਆ ਦਵਾਂ, ਆਇਆ ਮੇਰੇ ਤੋਂ ਲੈ ਲੈ ਅੱਜ। ਮੈਨੂੰ ਕਹਿੰਦਾ ਇਹ ਕੌਣ ਆ? ਮੈਂ ਕਿਹਾ ਮੇਰਾ
ਮੰਮਾ ਸਵੇਰ ਦੇ ਲੱਗੇ ਹੋਏ ਆ ਕੰਮ ਕਰਨ। ਅੱਜ ਮੈਂ ਠੀਕ ਨਹੀਂ ਹੈਗੀ ਤਾਂ ਸਾਰਾ ਵਿਚਾਰੇ ਮੰਮੀ ਕਰਨ ਦੇ ਆ। ਕੱਪੜੇ ਕੁੱਪੜੇ ਕਿੰਨੇ ਹੀ ਸੀਗੇ ਤੈਅ ਕਰਨ ਵਾਲੇ ਤੇ ਧੋਤੇ ਕੱਲ ਪਹਿਲਾਂ।
ਕੱਪੜੇ ਬਹੁਤ ਹੋਏ ਸੀ ਧੋਣ ਵਾਲੇ। ਸਮੇਂ ਸ਼ੁਕਰ ਕਰਦਾ ਹਜੇ ਤੈਨੂੰ ਮੈਂ ਕੱਲ ਕੱਪੜਿਆਂ ਨੂੰ ਨਹੀਂ ਲਾਇਆ ਇੰਨਾ।
ਉਹੀ
ਮੈਂ ਪਤਾ ਨਹੀਂ ਫੇਰ ਕੀ ਹੋ ਗਿਆ, ਮੈਨੂੰ ਤਾਂ ਸਮਝ ਹੀ ਨਹੀਂ ਲੱਗੀ।
ਆਹ ਪੀੜ ਹੁੰਦੀ ਹੁਣ ਆ ਲੱਗੀ ਡਰਿਪ ਜੀ ਲੱਗੀ, ਪੀੜ ਹੁੰਦੀ ਆ।
ਹੈਂ, ਉਹ ਸੂਈ ਦੀ ਹੋਣੀ ਆ ਥੋੜੀ ਜਿਹੀ। ਇਹਦੀ ਹੋਣੀ ਆ, ਕੱਲ ਨੂੰ ਲਾ ਦੇਣੀ ਆ ਜੇ ਸਹੀ ਹੋਇਆ ਨਾ। ਫੇਰ ਲਾ ਦੇਣੀ ਇਹਨੇ।
ਵਿਆਹ ਤੇ ਤਾਂ ਹੁਣ ਕੈਂਸਲ ਹੀ ਆ, ਮੰਮਾ ਜਾਣਗੇ, ਮੰਮਾ ਜਾਣਗੇ। ਚੁੰਨੀ ਤਾਂ ਕਿੱਦਾਂ ਤਾਂ ਬਣ ਗਈ ਨਾ।
ਨਹੀਂ, ਏਦਾਂ ਆ।
ਅੱਛਾ।
ਤੈਅ ਨੀ ਨਾ ਲੱਗੀ ਉਹਦੀ।
ਹਮ।
ਮੇਰਾ ਸੂਟ ਵੀ ਉੱਥੇ ਪਿਆ ਤੇ ਮੈਂ ਰੰਗਾਉਣੀ ਚੁੰਨੀ, ਉਹ ਵੀ ਨਹੀਂ ਰੰਗਾਈ ਕੀ।
ਹਮ।
ਪ੍ਰੀਤੀ ਆ ਚੁੰਨੀ।
ਮੰਮਾ ਉਹ ਲੈ ਆਉਣੀ ਸੀ ਆਪਣੀ ਮਹਿੰਦੀ, ਲੈ ਆਉਂਦੇ ਤੁਸੀਂ।
ਮਹਿੰਦੀ ਹੁਣ ਵਿਕਰਮ ਨੂੰ।
ਮੰਮਾ ਨੂੰ ਮਹਿੰਦੀ ਲੈ ਦਿਓ, ਨਾਲੇ ਬ੍ਰੈਡ ਲੈ ਦਿਓ ਮੈਨੂੰ।
ਹੁਣ ਮੈਂ ਫੇਰ ਉੱਪਰੋਂ ਆਇਆ ਯਾਰ, ਉਦੋਂ ਤੁਸੀਂ ਦਾਦੇ ਨਹੀਂ ਜਾਣ ਲੱਗੇ ਹੋ।
ਤੂੰ ਹੁਣ ਮੈਂ ਮੈਨੂੰ ਕਿ ਮੈਂ ਤਾਂ ਕਿਹਾ ਵੀ ਚੱਲ ਇਹਨੂੰ ਪਤਾ ਹੀ ਆ ਸਾਰਾ ਕੁਝ।
ਮੈਨੂੰ ਪਤਾ ਨਹੀਂ ਸੀ। ਮੈਨੂੰ ਤਾਂ ਪਤਾ ਹੀ ਨਹੀਂ ਕਦੋਂ ਗਏ ਇਹ।
ਤੂੰ ਫੋਨ
ਮੈਂ ਬ੍ਰੈਡ ਮੰਗਵਾਉਣਾ ਸੀਗਾ ਆਪਣੇ ਲਈ, ਅਹ ਚਾਹ ਦੇ ਨਾਲ ਖਾਣ ਲਈ। ਮੈਂ ਕਿਹਾ
ਜਾਂਦਾ ਮੈਂ ਲੈ ਕੇ ਆਉਂਦਾ ਉੱਪਰੋਂ। ਹਾਏ ਮੇਰਾ ਤਾਂ ਯਾਰ ਆਪ ਸਿਰ ਦੁਖਦਾ ਪਿਆ ਆ। ਚਾਹ ਪੀਣ ਨੂੰ ਦਿਲ ਕਰਨ ਦਿਆ, ਮੈਨੂੰ ਚਾਹ ਨਹੀਂ ਮਿਲੀ।
ਆਪ ਅਸੀਂ ਤਾਂ ਤੈਨੂੰ ਉੱਥੇ ਰੋਕਦੇ ਸੀ, ਉਦੋਂ ਤੂੰ ਰੁਕਿਆ ਨਹੀਂ।
ਆ ਸਵੇਰ ਦੇ ਚਾਹ ਨੀ।
ਦੁੱਧ ਲੈ ਕੇ ਆਉਂਦਾ ਮੈਂ।
ਚਾਹ ਅੱਜ ਮੇਰਾ ਵੀ ਦਿਲ ਕਰਨ ਦਿਆ ਪੀਣ ਨੂੰ।
ਚਾਹ ਤੇਰੀ ਸ਼ੂਗਰ ਲੋ ਹੋਈ ਆ ਤਾਂ ਕਰਦਾ ਤੇਰਾ ਮਿੱਠਾ ਖਾਣ ਨੂੰ ਦਿਲ।
ਤਾਂ ਹੀ ਮੈਂ ਕਿਹਾ ਲੈ ਬਣਾ
ਜਦੋਂ ਸ਼ੂਗਰ ਲੋ ਹੋਈ ਹੋਵੇ ਉਦੋਂ ਫਿਰ ਦਿਲ ਕਰਦਾ ਮਿੱਠਾ ਖਾਣ ਨੂੰ। ਤੇਰਾ ਸ਼ੂ ਤੇਰੀ ਸ਼ੂਗਰ ਲੋ ਹੋਈ ਆ।
ਕੱਲ ਮੈਂ ਬਹੁਤ ਖਾਧੀਆਂ ਜਲੇਬੀਆਂ, ਸਾਰੀਆਂ ਮੈਂ ਖਤਮ ਕੀਤੀਆਂ।
ਆਹੋ, ਜਲੇਬੀਆਂ ਵੀ ਤੂੰ ਤਾਂ ਖਾਧੀਆਂ ਸੱਚ।
ਕੱਲ ਮੈਂ ਖਤਮ ਕੀਤੀਆਂ, ਮੈਂ ਜਲੇਬੀਆਂ ਖਾਂਦੀ ਨਹੀਂ। ਮੈਂ ਕੱਲ ਸਾਰੀਆਂ ਖਤਮ ਕੀਤੀ ਤੁਹਾਡੇ ਸਾਹਮਣੇ ਹੀ।
ਤੇ ਤੇਰੀ ਸ਼ੂਗਰ ਹੌਲੀ ਹੌਲੀ ਘਟਦੀ ਸੀ ਫੇਰ।
ਘਟਦੀ ਸੀ ਵੀ ਮੰਮੀ ਇਹਦੀ, ਤਾਂ ਹੀ ਇਹਨੇ ਮਿੱਠਾ ਖਾਧਾ ਇੱਕਦਮ ਇੰਨਾ,
ਤਾਂ ਹੀ ਮਿੱਠਾ ਖਾਧਾ ਵੀ ਇਹਨੇ।
ਕੱਲ ਮੈਂ ਕਿੰਨੀਆਂ ਖਾਧੀਆਂ ਜਲੇਬੀਆਂ, ਜਦੋਂ ਸੋਨੀਆ ਦੀਦੀ ਆਈ ਨਾ ਉਦੋਂ ਮੈਂ
ਤਾਂ ਹੀ ਤੂੰ ਮਿੱਠਾ ਖਾਧਾ ਇੰਨਾ।
ਆ ਉਦੋਂ ਵੀ ਤੂੰ ਖਾਧੀ।
ਜਲੇਬੀਆਂ ਕਿੰਨੀਆਂ ਹੀ ਖਾਧੀਆਂ।
ਤੇ ਉਦੋਂ ਮੇਰੀ ਸ਼ੂਗਰ ਲੋ ਹੁੰਦੀ ਸੀ,
ਪਹਿਲਾਂ ਸਵੇਰੇ ਚਾਹ ਦੇ ਨਾਲ ਖਾਧੀਆਂ, ਉਦੋਂ ਇੱਕ ਲੱਡੂ ਨਾਲ ਲੈ ਕੇ ਗਈ, ਇੱਕ ਕੌਲੀ ਭਰ ਕੇ ਜਲੇਬੀਆਂ ਦੀ ਲੈ ਕੇ ਗਈ। ਜਲੇਬੀਆਂ ਮੈਂ ਸਾਰੀਆਂ ਖਾਧੀਆਂ ਭਰਾਵਾ, ਕੱਲੀ ਨਹੀਂ।
ਮੈਂ ਤਾਂ ਖਾਧੀ ਨੀ ਜਲੇਬੀ, ਮੇਰਾ ਨੀ ਮੇਰਾ ਨੀ ਜੀ ਕਰਦਾ।
ਮੰਮੀ ਨੇ ਤਾਂ ਇੱਕ ਵੀ ਨਹੀਂ ਖਾਧੀ, ਮੈਂ ਖਾਧੀ ਕੱਲੀ ਨੇ। ਤੇ
ਤੇਰੀ ਸ਼ੂਗਰ ਲੋ ਹੁੰਦੀ ਸੀ ਉਦੋਂ। ਚੱਲ ਕੋਈ ਨਾ, ਠੀਕ ਹੋ ਗਈ ਨਾ ਬਸ, ਕਿਰਪਾ ਮਾਲਕ ਦੀ।
ਭਰਾਵੋ, ਕੱਲ ਨੂੰ ਫੇਰ ਚੈੱਕ ਕਰਾ ਕੇ ਆਉਣਾ।
ਕੱਲ੍ਹ ਨੂੰ ਫੇਰ ਦੇਖਦੇ ਆ, ਸਕੈਨਿੰਗ ਸਕੂਨਿੰਗ ਹੋਣੀ ਆ ਕੱਲ੍ਹ ਨੂੰ, ਸਕੈਨਿੰਗ 'ਚ ਦੇਖਦੇ ਕੀ ਆਉਂਦਾ। ਕੱਲ੍ਹ ਨੂੰ ਸਕੈਨਿੰਗ ਹੋਣੀ ਆ, ਉਹਦੇ ਵਿੱਚ ਦੇਖਦੇ ਆ ਕੀ ਆਉਂਦਾ ਹੈ, ਹਨਾ।
ਸਕੈਨਿੰਗ ਲਿਖੀ ਸੀਗੀ ਨਾ ਉਹਨਾਂ ਨੇ।
ਸਕੈਨਿੰਗ ਆਹੋ, ਸਕੈਨਿੰਗ ਦੇਖਦੇ ਕੀ ਆਉਂਦਾ ਸਕੈਨਿੰਗ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵੀ ਇੰਨਾ ਮਤਲਬ ਯਾਰ ਮੈਂ ਹਨਾ ਬਹੁਤ ਦੁਖੀ ਹੋਇਆ ਅੱਜ, ਇੰਨਾ ਕੁ ਰੋਇਆ ਨਾ ਅੱਜ ਵੀ। ਮੈਂ ਅੱਜ ਜਲੰਧਰ ਆਇਆ ਸੀ ਕੰਮ ਨੂੰ ਤੇ ਉੱਧਰੋਂ ਪ੍ਰੀਤੀ ਬਿਮਾਰ ਹੋ ਗਈ ਤੇ ਉੱਧਰੋਂ ਮੈਨੂੰ ਮੁਲਾਜ਼ਮਾਂ ਨੇ ਰੋਕ ਲਿਆ ਤੇ ਇੰਨੀ ਯਾਰ ਗੰਦੀ ਪੁਲਿਸ ਆ ਵੀ ਮੈਨੂੰ ਰੋਕ ਲਿਆ। ਮੈਂ ਤਰਲੇ ਤੱਕ ਮਾਰੇ, ਮੈਂ ਕਿਹਾ ਅੰਕਲ ਜੀ ਮੈਨੂੰ ਜਾਣ ਦਿਓ ਵੀ ਮੇਰੇ ਘਰ ਵਾਲੀ ਨਹੀਂ ਠੀਕ ਹੈਗੀ। ਵੀ ਮਤਲਬ ਵੀ ਉਹਨਾਂ ਨੇ ਤਰਸ ਨਹੀਂ ਕੀਤਾ। ਜਦੋਂ ਮੈਂ ਉਹਨਾਂ ਨੂੰ ਕਿਹਾ, ਜਦੋਂ ਮੈਂ ਉਹਨਾਂ ਨੂੰ ਕਿਹਾ ਨਾ ਵੀ ਮੈਂ ਜਦੋਂ ਵੀਡੀਓ ਬਣਾਉਣ ਲੱਗਾ, ਉਹ ਟਾਈਮ 'ਤੇ ਆਪਣਾ ਆਇਆ S H O, S H O ਆਇਆ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਕਹਿੰਦਾ ਕੀ ਹੋਇਆ ਪੁੱਤ? ਮੈਂ ਕਿਹਾ ਅੰਕਲ ਜੀ ਮੇਰੇ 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 ਘਰ ਦੀ ਮੇਰੀ ਪ੍ਰੈਗਨੈਂਟ ਆ, ਵੀ ਮੈਨੂੰ ਜਾਣ ਦਿਓ। ਕਹਿੰਦਾ ਪੁੱਤ ਮੇਰੇ ਜਾ, ਅਸੀਂ ਕਿਹੜਾ ਤੈਨੂੰ ਕੁਛ ਕਿਹਾ। ਮੈਂ ਕਿਹਾ ਅੰਕਲ ਤੁਸੀਂ ਸਾਰੇ ਮੈਨੂੰ, ਮੈਂ ਕਿਹਾ ਚਲਾਨ, ਮੈਂ ਇਹਨੂੰ ਰੋਕਿਆ, ਮੈਨੂੰ ਰੋਕ ਕੇ ਕਹਿੰਦੇ ਵੀ ਕੀ ਚਲਾਨ ਕਰਾ। ਮੈਂ ਕਿਹਾ ਅੰਕਲ ਜੀ ਆਹ ਹੱਥ ਜੋੜੇ ਬੇਨਤੀ, ਮੈਨੂੰ ਜਾਣ ਦਿਓ। ਪੁੱਤ ਚਲਾਨ ਤਾਂ ਕਰਨਾ ਹੀ ਆ, ਚਲਾਨ ਤਾਂ। ਮੈਂ ਕਿਹਾ ਚਲੋ ਚਲਾਨ ਕਰ ਦਿਓ, ਪੈਸੇ ਦੱਸੋ ਕਿੰਨੇ ਲੈਣੇ, ਪੈਸੇ ਦੱਸੋ। ਮੈਂ ਕਿਹਾ ਕਿੰਨੇ? ਪੰਜ ਸੌ ਹਜ਼ਾਰ। ਠੀਕ ਹੈ ਜੀ। ਮੋਰਿਓ ਮੋਰਿਓ ਕਹਿੰਦਾ ਰੁਕ ਜਾ ਜੀ, ਸਾਡੀ ਮਸ਼ੀਨ ਨਹੀਂ ਚੱਲਦੀ ਜੀ, ਤੇਰੇ ਤੋਂ ਕੈਸ਼ ਕਿੰਨਾ ਮੈਨੂੰ। ਮੈਂ ਕਿਹਾ ਅੰਕਲ ਮੈਨੂੰ ਮੈਨੂੰ ਸਲਿੱਪ ਦਿਓ, ਮੈਂ ਪੈਸੇ ਦੇਵਾਂ ਤੁਹਾਨੂੰ। ਉਹ ਤਾਂ ਵੀ ਐਸ ਐਚ ਓ ਸਰ ਚੰਗੇ ਸੀਗੇ ਵਿਚਾਰੇ ਨੇ, ਉਹਨੇ ਉਹਨੇ ਵੀ ਤਰਸ ਕੀਤਾ, ਕਹਿੰਦਾ ਤੂੰ ਚੱਲ ਜਾ ਮੇਰਾ ਪੁੱਤ ਜਾ। ਬਾਅਦ ਚੋਂ ਆਇਆ ਉਹ, ਮੈਂ ਵੀਡੀਓ ਬਣਾਉਣ ਡਿਆ ਸੀ ਉਦੋਂ, ਮੈਂ ਵੀਡੀਓ ਵੀ ਤੁਹਾਨੂੰ ਦਿਖਾਉਂਦਾ ਸਾਰਿਆਂ ਨੂੰ, ਤੁਸੀਂ ਮੂਹਰੇ ਲਾਉਂਦਾ ਮੈਂ ਕਲਿੱਪ, ਤੁਸੀਂ ਦੇਖੋ। ਇਹੋ ਜਿਹਾ ਹਾਲ ਹੈ ਸਾਡੇ ਇੱਥੇ ਪੰਜਾਬ 'ਚ ਯਾਰ। ਉੱਤੋਂ ਮੈਂ ਫਸਿਆ ਮੰਡੀ 'ਚ ਆਇਆ ਯਾਰ, ਤੇ ਫੇਰ ਘਰੋਂ ਉੱਥੋਂ ਵਾਪਸੀ ਚੱਲਾਂ, ਮੂਹਰੇ ਫਾਟਕ ਲੱਗਾ, ਪ੍ਰੀਤੀ ਬੇਹੋਸ਼ ਹੋ ਗਈ। ਹਾਂਜੀ, ਜਿਹੜਾ ਆਪਾਂ ਆ ਬਲੋਗ ਜਿਹੜਾ ਤੁਸੀਂ ਦੇਖਿਆ, ਇਹ ਸਾਰਾ ਬਲੋਗ ਹੈਗਾ ਮਤਲਬ ਐਂਡ ਤੇ ਲੱਗਣ ਵਾਲਾ ਬਲੋਗ ਸੀ। ਇਹ ਸਾਰਾ ਐਡੀਟਿੰਗ ਦੇ ਵਿੱਚ ਥੋੜਾ ਮੂਹਰੇ ਲੱਗ ਗਿਆ ਸਾਰਾ, ਤੇ ਜਿਹੜਾ ਸਵੇਰ ਦਾ ਬਲੋਗ ਸੀ ਉਹ ਇਸ ਤੋਂ ਬਾਅਦ ਲੱਗਾ ਸਾਰਾ। ਸੋ ਜਿਹੜਾ ਇਹ ਸ਼ਾਮ ਦਾ ਬਲੋਗ ਸੀ, ਪ੍ਰੀਤ ਜਿਹੜੀ ਬਿਮਾਰ ਹੋਈ ਸ਼ਾਮ ਦਾ ਸੀ, ਇਹ ਲੱਗਣਾ ਸੀ ਐਂਡ ਤੇ, ਤੇ ਜਿਹੜਾ ਵਿਆਹ ਵਿਊ ਵਾਲਾ ਸੀ ਸਾਰਾ ਪਹਿਲਾਂ ਲੱਗਣਾ ਸੀ। ਇਹ ਐਡੀਟਿੰਗ ਦੇ ਵਿੱਚ ਥੋੜੀ ਪ੍ਰੋਬਲਮ ਕਰਕੇ ਇਹ ਇੱਧਰ ਲਾਉਣਾ ਪਿਆ।
ਕਿੱਥੋਂ ਆਏ ਇੰਨੀ ਲੇਟ?
ਜਿੰਮ ਚੋਂ।
ਜਿਮ 'ਚ ਇੰਨਾ ਟਾਈਮ ਲੱਗਦਾ?
ਯੈਸ ਯੈਸ, ਕੀ ਹੁਆ?
ਕਰਕੇ ਕੀ ਆਏ ਜਿਮ 'ਚ, ਇਹ ਦੱਸੋ।
ਡੋਲਾ ਡੋਲਾ ਲੱਗ।
ਹੂੰ ਖਾ ਜੂੰਗਾ ਤੈਨੂੰ ਮੈਂ ਡੋਲਿਆਂ 'ਚ। ਓਏ ਮਸ਼ਕਰੀਆਂ ਕਰਦਾ ਫਿਰਦਾ, ਪਾਪਾ ਨੂੰ ਖਵਾਉਂਦਾ ਨਹੀਂ।
ਬਹੁਤ ਵਧੀਆ।
ਪਾਪਾ ਨੂੰ ਹੈਲੋ ਹਾਈ ਕਰ ਲਗਾ, ਸਤਿ ਸ਼੍ਰੀ ਅਕਾਲ।
ਹੁਣ ਮੈਂ ਟੈਟੂ ਬਣਵਾਉਣਾ ਆ।
ਓ ਓ
ਓਕੇ, ਮੈਂ ਟੈਟੂ ਬਣਵਾਉਣਾ ਬਿੱਕੂ।
ਓਕੇ, ਕੋਈ ਚੱਕਰ ਹੈ। ਭੂਆ ਕਿੱਥੇ ਆ?
ਮੰਨੂ ਦੀ ਅੱਜ ਫਿਲਮ ਉਹ ਦੇਖੀ, ਨੋਜੀ ਆਈ ਇਹਦੇ।
ਨੋਜੀ ਦੇ ਕਿੰਨਾ ਨੂੰ ਦੀ ਕਿੰਨੀ ਆਈ ਆ?
ਮੈਂ ਕਹਿੰਦੀ ਇਹਦਾ ਅੱਜ ਉਹ ਦੇਖਿਆ, ਵੀਡੀਓ ਦੇਖੀ ਇਹਦੀ ਮਨਵੀਰ ਦੀ?
ਹਾਂ, ਕਿਹਦੀ ਆ?
ਮਨਵੀਰ ਦੀ ਵੀਡੀਓ।
ਕੀ ਬਣਾਇਆ ਦਿਖਾ
ਪੁਸ਼ਪਾ।
ਦਿਖਾ ਨਾ। ਹਾਂਜੀ, ਲੋ ਜੀ, ਸਾਡੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ। ਕਹਿੰਦੇ ਸਾਡੇ ਆ ਗਿਆ ਘਰੇ ਵਿਆਹ, ਤੇ ਵਿਆਹ ਤੇ ਹੁਣ ਚੱਕਣ ਲੱਗੇ ਆ ਆਪਾਂ ਉਹਦੇ ਆਪਣੇ ਠੰਡੇ ਦੀਆਂ ਬੋਤਲਾਂ ਦੇ ਫੱਟੇ ਚੱਕਣੇ ਆ, ਠੰਡੇ ਦੀ ਬੋਤਲਾਂ ਲੈ ਕੇ ਜਾਣੀਆਂ ਘਰੇ। ਹਾਂਜੀ, ਲੋ ਜੀ, ਠੰਡੇ ਦੀਆਂ ਕਹਿੰਦੇ ਪੇਟੀਆਂ ਲੱਦ ਲੀਆਂ ਗੱਡੀ ਦੇ ਵਿੱਚ, ਹੁਣ ਇਹਨੂੰ ਲੈ ਕੇ ਜਾਣਾ ਆਪਾਂ ਘਰੇ। ਵਿਆਹ ਕਿਹਦਾ ਆ, ਉਹ ਆਪਾਂ ਤੁਹਾਨੂੰ ਦੱਸਦੇ ਆ ਕਿਹਦਾ ਵਿਆਹ ਆ। ਲੋ ਜੀ, ਮਠਿਆਈ ਲੱਗੇ ਆਪਾਂ ਲੈਣ ਤੇ ਮਠਿਆਈ ਵੀ ਲੈ ਲਈ ਆ, ਗੱਡੀ ਦੇ ਵਿੱਚ ਰੱਖਣ ਦੇ ਆ ਵਿਆਹ ਵਾਲੀ ਮਠਿਆਈ। ਅੰਕਲ ਇੱਧਰ ਖੁਸ਼ ਹੋ ਗਏ ਪੂਰੇ। ਅੰਕਲ, ਕਿੰਨੇ ਕਿੰਨੇ ਕਰਨ ਲੱਗੇ ਡੱਬੇ? ਪੰਜ ਕਿਲੋ। ਲੋ ਜੀ, ਆ ਚੱਕ ਲਵਾਂ। ਲੋ ਜੀ ਮਠਿਆਈ, ਆ ਜਾ ਓਏ, ਮਠਿਆਈ ਲੈ ਜਾ, ਚੱਕ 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 ਮਠਿਆਈ ਚੱਕ। ਭਰਾਵਾ ਦੇਖੀ ਤੂੰ ਚਾਣੀ ਨਾ ਡੋਲਦੀ ਗੱਡੀ ਦੇ ਵਿੱਚ ਹੈਂ।
ਨਹੀਂ ਡੋਲਦਾ, ਤਾਂ ਹੀ ਤੁਹਾਨੂੰ ਇੱਦਾਂ ਲਟਕਾ ਕੇ ਰੱਖਿਆ।
ਲੋ ਜੀ, ਪਿੱਛੇ ਠੰਡਾ ਠੰਡਾ ਕਰਤਾ ਕਹਿੰਦੇ ਗੱਡੀ ਦੇ ਵਿੱਚ। ਆਹ ਦੇਖੋ, ਠੰਡਾ ਹੀ ਠੰਡਾ ਹੋ ਗਿਆ ਤੇ ਇੱਧਰ ਮਠਿਆਈ ਹੱਥਾਂ ਦੇ ਵਿੱਚ ਫੜੀ ਆ।
ਯਾਰ ਉਹ ਕਿੱਦਾਂ ਹੋਈ ਪਈ ਆ।
ਓਏ ਹੋਏ ਹੋਏ ਹੋਏ, ਟਰਾਲੀ ਕਿੰਨੀ ਲੱਦੀ ਆ ਦੇਖੋ ਇਹਨੇ। ਪਹੁੰਚ ਗਏ ਲੋ ਜੀ ਆਪਾਂ, ਹੁਣ ਵੀ ਤੁਹਾਨੂੰ ਵਿਆਹ ਵਾਲਾ ਘਰ ਦਿਖਾਉਂਦੇ ਆ। ਹਜੇ ਤਾਂ ਸ਼ਕੀਨੀ ਲਾਉਣ ਲੱਗੇ ਹੀ ਨਹੀਂ।
ਸਾਰੇ ਬਰਾਬਰ ਖੜੇ ਹੋ, ਥੋੜਾ ਅੱਗੇ ਆਇਓ। ਖੋਲ ਜਾਓ, ਖੋਲ ਜਾਓ ਭਾਈ ਜੀ, ਤੁਸੀਂ ਉਧਰ ਆ ਜਾਓ, ਉਧਰ ਪਾਸੇ ਆਇਓ। ਅੰਕਲ ਜੀ ਮਾੜਾ ਐਨੂੰ ਹੋ ਜਾਓ, ਐਨੂੰ ਹੋ ਜਾਓ। ਨਹੀਂ ਨਹੀਂ, ਦੇਖਣਾ ਉਧਰ ਨਹੀਂ। ਹਾਂ ਬਸ, ਭਾਈ ਨੂੰ ਗਾਂਹ ਕਰ ਲਓ। ਅੰਕਲ ਜੀ ਅੰਦਰ ਆ ਜਾਓ ਤੁਸੀਂ, ਲੰਘ ਜਾਓ, ਲੰਘ ਜਾਓ, ਲੰਘ ਜਾਓ। ਆਇਓ ਆਇਓ, ਕੋਈ ਗੱਲ ਨਹੀਂ, ਆਇਓ ਆਇਓ। ਠੀਕ, ਕੋਈ ਨਹੀਂ, ਅੰਦਰ ਆ ਜਾਓ ਹੁਣ ਬਸ, ਚੱਲ ਜਾਓ ਅੰਦਰ। ਚਲੋ ਆਂਟੀ ਸਾਈਡ ਤੇ ਜਾਓ। ਹਾਂ, ਸ- ਲੰਘ ਜਾਓ, ਸਾਈਡ ਸਾਈਡ ਤੇ ਜਾਓ।
ਲਓ ਜੀ, ਮੰਮਾ ਬਣਾਉਂਦੇ ਪਏ ਆ ਰੋਟੀ, ਤੁਸੀਂ ਦੇਖ ਸਕਦੇ ਹੋ। ਤੇ ਸਾਡੀ ਜਿਹੜੀ ਸਬਜ਼ੀ ਸੀਗੀ ਉਹ ਬਣੀ ਹੋਈ ਸੀ, ਅਸੀਂ ਬਣਾਈ ਸੀ ਰਾਤੀ ਆਲੂ ਨਿਊਟਰੀ, ਬਹੁਤ ਟੇਸਟੀ ਬਣੀ ਸੀ ਹਨਾ ਮੰਮਾ?
ਹਾਂ।
ਸਵਾਦ ਬਣੀ ਸੀਗੀ, ਮੰਮਾ ਨੇ ਬਣਾਈ ਸੀਗੀ, ਸਵਾਦ ਬਣੀ ਸੀਗੀ।
ਹੂੰ।
ਤੇ ਬਾਕੀ ਸਾਗ ਵੀ ਪਿਆ ਸੀਗਾ, ਸਾਗ ਨਾਲ ਤਾਂ ਖਾਧੀ ਨਹੀਂ ਗਈ ਕਹਿੰਦੇ ਸਾ ਹੁਣ ਖਤਮ ਹੋ ਗਿਆ।
ਉਹ ਖਤਮ ਖਤਮ ਹੋ ਗਿਆ।
ਤੇ ਮਨਵੀਰ ਸਾਡਾ ਜਿਹੜਾ ਹੈ ਖੰਡ ਦੇ ਦੁਆਲੇ ਲੱਗਾ ਰਹਿੰਦਾ ਆ ਤੇ ਕਹਿੰਦਾ ਕਿ ਮੈਨੂੰ ਖੰਡ ਦੇ ਦਿਓ ਬਾਹਰ।
ਉਹਨੂੰ ਹਰ ਵੇਲੇ ਖੰਡ ਹੀ ਚਾਹੀਦੀ।
ਹਾਂ, ਤੇ ਮੰਮਾ ਕਰਦੇ ਪਏ ਆ ਹੁਣ ਵਿਆਹ ਤੇ ਜਾਣ ਦੀਆਂ ਤਿਆਰੀਆਂ, ਤੇ ਮੰਮਾ ਨੂੰ ਲੈ ਕੇ ਦੇਣੀ ਹਜੇ ਮਹਿੰਦੀ। ਮੰਮਾ ਨੇ ਝਾੜੂ ਲਾ ਦਿੱਤਾ ਹੈ ਵਿਹੜੇ ਚੋਂ, ਦਿਨ ਦੋ ਰਹਿ ਗਏ ਆ,
ਦਿਨ ਰਹਿ ਗਏ ਆ ਦੋ, ਨਹੀਂ ਦੋ ਕਾਹਦੇ ਆ, ਅੱਜ ਦਾ ਹੀ ਹੈਗਾ ਤਾਂ ਕੱਲ੍ਹ ਨੂੰ ਮੇਲ ਗਿਆ।
ਅੱਜ ਕੱਲ ਨੂੰ ਮੇਲ ਆ। ਤੇ ਮੰਮਾ ਜਾਣਗੇ, ਪਹਿਲਾਂ ਇਹਨਾਂ ਨੇ ਜਾਣਾ ਸੀ, ਅੱਜ ਜਾਣਾ ਸੀਗਾ ਤੇ ਕੋਈ ਪ੍ਰੋਬਲਮ ਕਰਕੇ ਅੱਜ ਨਹੀਂ ਜਾਇਆ ਗਿਆ, ਤੇ ਹੁਣ ਕੱਲ ਨੂੰ ਇਹ ਜਾਣਗੇ। ਤੇ ਜਦੋਂ ਮਾ- ਮਾਮਾ ਜੀ ਹੁਣਾਂ ਨੇ ਜਾਣਾ ਮੰਮਾ,
ਨਹੀਂ, ਬੀਬੀ ਹੁਣੀ ਆਉਣਾ ਆ, ਪਤਾ ਨੀ ਦੇਖੋ ਇਹਦੀ ਸਲਾਹ ਬਣੀ ਦੀ ਗੱਲ ਆ।
ਬੀਬੀ ਨੇ ਤਾਂ ਤੁਹਾਡੇ ਨਾਲ ਜਾਣਾ ਸੀ ਨਾ ਕਹਿੰਦੇ,
ਬੀਬੀ ਚਲੀ ਗਈ ਹੁਣ, ਮੈਂ ਕਿਹਾ ਤੂੰ ਚੱਲ ਜਾ, ਮੈਂ ਲੇਟ ਹੋ ਜਾਣਾ ਮੈਂ।
ਉਹ ਚੱਲ ਗਏ?
ਉਹਨੇ ਤੂੰ ਨਹੀਂ ਮੈਂ ਮਾਈਆਂ ਲਾਉਣਾ ਜਾ।
ਅੱਛਾ ਅੱਛਾ ਠੀਕ ਆ। ਲਓ ਜੀ, ਬੀਬੀ ਜੀ ਨੇ ਲਾਉਣਾ ਮਾਈਆਂ ਮਾਈਆਂ ਮਾਈਆਂ, ਉਹ ਚੱਲ ਚੁੱਕੇ ਆ। ਤੇ ਮਾਮਾ ਜੀ ਸਾਡੇ ਦੇਖਦੇ ਪਏ ਆ, ਉਹ ਸਾਡੇ ਕੱਪੜੇ ਧੋਤੇ ਪਏ। ਹੋਰ ਮਾਮਾ ਜੀ ਠੀਕ ਹੋ?
ਹਾਂਜੀ ਹਾਂਜੀ,
ਠੀਕ ਹੀ ਚਾਹੀਦਾ। ਹੁਣ ਤੁਸੀਂ ਕਰਦੇ ਪਏ ਜਾਣ ਦੀਆਂ ਤਿਆਰੀਆਂ?
ਤਿਆਰੀਆਂ ਜਾਣ ਦੀਆਂ। ਕਾਮਿਆ ਪਿੰਡ ਜ਼ਰੂਰੀ,
ਇਹਨਾਂ ਨੇ ਜਾਣਾ ਘਰੇ।
ਕਾਮਿਆ ਜ਼ਰੂਰੀ ਹੈ ਕਰਨਾ।
ਓਕੇ ਠੀਕ ਆ, ਠੀਕ ਆ,
ਚੌਕ ਹੋਣਾ ਦਾ ਉਹ ਹੋਰ ਘੰਟਾ ਅੱਟ ਕੇ ਘੁੰਮ ਚੱਲ ਜਾਂਦੇ।
ਠੀਕ ਆ। ਮੈਨੂੰ ਤਾਂ ਲੱਗਾ ਸੀ ਅੱਜ ਰਹਿਣਾ ਤੁਸੀਂ।
ਲੰਡਨ ਚੱਲ ਜਾਣਾ। ਫਿਰ ਰਾਤੀ ਫੋਨ ਆ ਗਿਆ
ਆਹ ਦੇਖੋ ਸਾਰਾ ਭਾ ਕੀ ਕਰਦਾ, ਸਾਰਾ ਭਾ ਦੇਖੋ ਕੀ ਕਰਦਾ। ਉਹ ਆਪਣੀ ਗੱਡੀ ਸਜਾਈ ਜਾਂਦਾ ਵਿਚਾਰਾ। ਟੂਟੀ ਬੰਦ ਕਰ ਦੇ ਵੇ ਭਰਾਵਾ।
ਪਾਣੀ ਚੱਲ ਜਾਣਾ ਓਏ, ਟੈਂਕੀ ਖਾਲੀ ਹੋ ਜਾਏ।
ਵੀ ਜਿੱਦਾਂ ਮਾਈਆਂ ਦੇ ਟਾਈਮ ਨਹੀਂ ਜਾ ਹੋਣਾ ਮੇਰੇ ਤੋਂ।
ਲਓ ਜੀ, ਮਾਮਾ ਜੀ ਹੁਣੀ ਚੱਲੇ ਆ ਤੇ ਸਾਡੇ ਭਾਜੀ ਦੀ ਬਾਈਕ ਜਿਹੜੀ ਸੀਗੀ ਰਾਤ ਦੀ ਇੱਥੇ ਸੀਗੀ, ਨਹੀਂ ਲੱਭੀ ਚਾਬੀ।
ਹਾਂ।
ਕਾਹਦੇ ਚ ਸੀ? ਜੇਬ 'ਚ। ਚਲੋ ਜੀ, ਮਾਮਾ ਜੀ ਹੁਣੀ ਚੱਲੇ ਆ। ਪਿੱਛੇ ਦੀ ਰੱਖ ਦੇਣਾ ਸੀ ਇਹ। ਮਨਵੀਰ ਨਾ
ਨੰਨੂ ਬਾਏ।
ਪਹੁੰਚ ਕੇ ਮਾਮਾ ਜੀ ਫੋਨ ਕਰ ਦਿਓ।
ਅੱਛਾ ਨੰਨੂ ਬਾਏ। ਹਾਂਜੀ ਲੋ ਜੀ, ਪ੍ਰੀਤ ਸੁੱਤੀ ਪਈ ਆ, ਠੀਕ ਨਹੀਂ ਆ, ਤੇ ਮੰਮੀ ਹੁਣੀ ਤੇ ਕੱਪੜੇ ਕਰਨ ਦੇ ਆ, ਮਨਵੀਰ ਖੇਡਣ ਦੇ ਆ। ਪ੍ਰੀਤੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਅੱਜ। ਅੱਜ ਮੈਨੂੰ ਯਾਰ ਕਮੀ ਮਹਿਸੂਸ ਹੋਈ ਯਾਰ, ਮੈਂ ਘਰੇ ਨਹੀਂ ਸੀ।
ਮੈਂ ਘਰੋਂ ਬਾਹਰ ਗਿਆ ਤੇ ਪ੍ਰੀਤ ਬਿਮਾਰ ਹੋ ਗਈ। ਇਹ ਤਾਂ ਕਦੀ ਨਹੀਂ ਏਦਾਂ ਹੋਈ ਹਨਾ ਮੰਮੀ? ਮੈਂ ਕਿਹਾ ਮੈਂ ਅੱਜ ਘਰ ਨਹੀਂ ਦੇਲਾ, ਬਿਮਾਰ ਹੋ ਗਈ, ਕਦੀ ਨਹੀਂ ਨਹੀਂ ਤਾਂ ਹਨਾ।
ਭਰਾਵਾ, ਮੈਂ ਤਾਂ ਆਪ ਨੀ ਕਦੀ ਏਦਾਂ ਦਾ ਕੰਮ ਦੇਖਿਆ ਸੀ ਜਿੱਦਾਂ ਹੋਈ ਇਹ ਘੜੀ 'ਚ।
ਹਨਾ।
ਕੋਈ ਗੱਲ ਨਾ ਕੋਈ ਬਾਤ ਨਾ, ਬੈਠੀ ਸੁੱਤੀ ਬੜੀ ਸੋਹਣੀ ਤਿਆਰ ਹੁੰਦੀ ਹੁੰਦੀ।
ਹੂੰ। ਅੱਛਾ।
ਮੈਂ ਕਹੀ ਜਾਂਦੀ, ਮੈਂ ਕਿਹਾ ਪ੍ਰੀਤ ਤਿਆਰ ਹੋ ਜਾ ਤੇ ਆਪਾਂ ਵਿਕਰਮ ਨੂੰ ਫੋਨ ਕਰਦੇ ਹਾਂ, ਸਾਨੂੰ ਲੈ ਜਾਊਗਾ ਜਾਂ ਉਹਨੇ ਮੈਂ ਕਿਹਾ ਆਪੇ ਹੀ ਆ ਜਾਣਾ, ਕਹਿ ਕੇ ਗਿਆ ਆ।
ਹਾਂ।
ਕਹਿੰਦੀ ਚੱਲ ਠੀਕ।
ਮੈਂ ਕਿਹਾ ਚੱਲ ਆਈ ਜਾਣਾ ਘੰਟੇ ਡੇਢ ਘੰਟੇ ਤੱਕ।
ਅੱਗੇ ਰੋਟੀ ਵੀ ਲੇਟ ਖਾਂਦੀ ਆ ਤੇ ਰੋਟੀ ਵੀ ਟਾਈਮ ਨਾਲ ਖਾ।
ਅੱਜ ਰੋਟੀ ਵੀ ਮੈਨੂੰ ਸਵੇਰੇ ਕਹਿੰਦੀ ਮੈਂ ਅੱਜ ਤਿੰਨ ਖਾਧੀਆਂ।
ਆਹੋ, ਇਹ ਟਾਈਮ ਰੋਟੀਆਂ ਖਾਧੀਆਂ ਫਿਰ ਅਨ ਪਹਿਲਾਂ ਅਨਾਰ ਖਾਧਾ, ਫਿਰ ਇਹਨੇ ਭਾਖੜਾ ਖਾਧਾ, ਫਿਰ ਰੋਟੀ ਖਾਧੀ।
ਅੱਜ ਏਦਾਂ ਕਵੇ ਮੈਨੂੰ। ਸ਼ੂਗਰ ਲੋ ਹੋ ਗਈ ਕਹਿੰਦੇ।
ਆਹੋ, ਪਤਾ ਨੀ ਕੀ ਗੱਲ ਹੋਈ ਇਹਦੀ ਸ਼ੂਗਰ ਭਲਾ ਇੰਨੀ ਕਿੱਦਾਂ ਘਟ ਗਈ।
ਪਤਾ ਨਹੀਂ, ਪਹਿਲੀ ਵਾਰੀ ਹੋਈ ਆ।
ਹੋਈ ਵੀ ਪਹਿਲੀ ਵਾਰੀ ਕਦੇ ਦੇਖ ਸੁਣਿਆ ਹੀ ਨਹੀਂ ਮੈਂ ਤਾਂ।
ਕਦੀ ਵੀ ਨਹੀਂ ਏਦਾਂ ਹੋਈ। ਕਦੀ ਵੀ ਨਹੀਂ ਹੋਈ, ਅੱਜ ਤੱਕ ਨਹੀਂ ਕਦੀ ਏਦਾਂ ਹੋਈ ਇਹਨਾਂ।
ਉਹੀ ਕਿਸੇ ਦਾ ਵੀ ਨਹੀਂ ਏਦਾਂ ਦਾ ਮੈਂ ਦੇਖਿਆ ਸੁਣਿਆ ਵੀ ਜਿੱਦਾਂ ਇੱਕ ਯਕਦਮ ਹੀ ਇਹ ਹੋਵੇ।
ਉਹੀ ਤਾਂ ਗੱਲ ਆ।
ਮੈਂ ਤਾਂ ਆਪ ਹੈਰਾਨ, ਮੈਨੂੰ ਤਾਂ ਕੋਈ ਸੁੱਝੇ ਵੀ ਨਾ, ਮੈਂ ਤਾਂ ਪਾਗਲ ਹੀ ਹੋ ਗਈ ਭਰਾਵਾ।
ਮੰਮੀ ਵਿਚਾਰੀ, ਸੰਦੀਪ ਭਾਜੀ ਵਿਚਾਰਾ ਮਿੰਟੋ ਮਿੰਟ ਹੀ ਆਇਆ। ਆਏ ਉਹਨੂੰ ਫੋਨ ਕੀਤਾ ਸੀ ਵਿਚਾਰੇ ਨੂੰ ਹਜੇ ਮੈਂ ਮਿੰਟ 'ਚ ਪਹੁੰਚ ਗਿਆ ਭਾਜੀ।
ਹੈਂ।
ਆ ਮਿੰਟੋ ਮਿੰਟ ਹੀ ਵਿਚਾਰਾ ਲੈ ਕੇ ਆਇਆ ਉਹ। ਭਾਜੀ ਮੋਟਰਸਾਈਕਲ ਤੇ ਆਇਆ ਐਕਟਿਵਾ ਤੇ?
ਉਹ ਸਕੂਟਰੀ ਤੇ।
ਸਕੂਟਰੀ ਤੇ ਹੀ।
ਆਹੋ।
ਆਉਣ ਵਾਲਾ ਪੁੱਤ।
ਹੁਣ ਮੂਹਰੇ ਗੇਟ ਤੇ ਲਾ ਕੇ ਫਟਾਫਟ ਇਹਨੂੰ ਬਿਠਾ ਲਿਆ, ਮੈਂ ਤਾਂ ਜਿੰਦਾ ਇੱਕ ਲਾਇਆ ਵਾ।
ਅੱਛਾ।
ਮੈਂ ਤੁਰਨੀ ਦੀ ਦਿੱਤੀ, ਮੈਂ ਕਿਹਾ ਲੈ ਕੇ ਚੱਪਲ ਵੀ ਨੀ ਪਾਈ ਹੋਈ ਦਿੱਤੀ ਦੇ।
ਹਾਂ, ਉਹ ਨੰਗੇ ਪੈਰੀ ਗਈ ਸੀ, ਮੈਨੂੰ ਪਤਾ।
ਨਾ ਸਿਰ ਤੇ ਚੁੰਨੀ।
ਚੁੰਨੀ ਵੀ ਨਹੀਂ ਸਿਰ ਤੇ, ਨੰਗੀ ਵਿਚਾਰੀ ਵਿਚਾਰੀ।
ਹਾਂ, ਏਦਾਂ ਹੀ ਲੈ ਗਏ। ਮੈਂ ਤਾਂ ਹੀ ਮੈਂ ਕਿਹਾ ਗਾਉਂ ਤਾਂ ਗੱਡੀ 'ਚ ਹੀ ਸੌਣਾ ਲੈ ਕੇ ਤੇ ਉਹ ਕਹਿੰਦੀ ਮੈਂ ਸ਼ੁਕਰ ਕਰ ਕੱਪੜੇ ਪਾ ਲਏ ਸੀਗੇ। ਮੈਂ ਤਾਂ ਆਪ ਹੈਰਾਨ ਰਹਿ ਗਈ।
ਨਹੀਂ ਤਾਂ ਕੱਪੜੇ ਵੀ ਘਰ ਵਾਲੇ ਹੀ ਪਾਏ ਨੇ।
ਪਹਿਲਾਂ ਘਰ ਵਾਲੀ ਪਾਈ ਸੀ, ਫਿਰ ਮੈਂ ਕਿਹਾ ਤਿਆਰ ਹੋ ਚੱਲ ਆਪਾਂ ਜਾਣਾ, ਮੈਂ ਵੀ ਬਦਲ ਲਈ, ਇਹਨੇ ਵੀ ਬਦਲ ਲਏ, ਐਵੇਂ ਪਾਉਣੇ ਸੀ ਅਜੇ।
ਜੇ ਘਰ ਵਾਲੇ ਕੱਪੜੇ ਪਾਏ ਹੁੰਦੇ ਤਾਂ ਅੱਧੀ ਲੈ ਕੇ ਜਾਣੀ ਪੈਣੀ ਸੀ।
ਹੋਰ ਫੇਰ ਤਾਂ ਕੁਛ ਪਤਾ ਹੀ ਨਹੀਂ। ਮੈਂ ਤਾਂ ਹੈਰਾਨ ਹੀ ਰਹਿ ਗਈ। ਮੈਂ ਕਹਾਂ ਮੈਂ ਹੁਣ ਕਿਹਨੂੰ ਕਵਾਂ? ਇੱਕ ਤੂੰ ਫੋਨ ਕਰ ਕਰ ਸਦਾ ਮੈਨੂੰ ਕਰ ਦਿੱਤਾ, ਉੱਤੋਂ ਦੀ ਮੈਨੂੰ ਇਹਦਾ ਘੜੀ 'ਚ ਡਿੱਗੀ ਧੋਣੀ ਸਿੱਟੀ ਜਾਵੇ।
ਹੂੰ।
ਮੰਮੀ ਮੈਂ ਗਈ, ਮੰਮੀ ਮੈਂ ਗਈ। ਮੈਂ ਤੁਹਾਨੂੰ ਜ਼ਿਆਦਾ ਡਰ ਡਰ ਗਈ। ਉਹ ਮੈਂ ਮੈਂ ਕਹਾਂ ਫਿਰ ਮੈਂ ਕਹਾਂ ਹੁਣ ਇੱਥੇ ਲਾਗੇ ਕੋਈ ਹੋਵੇ ਨੀ। ਫਿਰ ਮੈਂ ਕਹਾਂ ਉਹ ਮੁੰਡਿਆਂ ਨੂੰ ਕਹਾਂ ਸਾਹਮਣੇ।
ਹਾਂ।
ਫਿਰ ਮੈਂ ਕਿਹਾ ਛੱਡ ਕੇ ਕਿੱਦਾਂ ਜਾਵਾਂ? ਮੈਂ ਇਹਦੇ ਮੂੰਹ 'ਚ ਪਾਣੀ ਪਾਇਆ, ਫੇਰ ਇਹਦੀ ਜੀਭ ਜਿਹੜੀ ਸੀ ਨਾ ਨਾਲ ਲੱਗ ਗਈ।
ਅੱਛਾ।
ਪਾਣੀ ਪਿਲਾਇਆ, ਫਿਰ ਮਾੜੀ ਜਿਹੀ ਹੋਸ਼ ਆਈ ਇਹਨੂੰ। ਫਿਰ ਮੈਂ ਤੇਰੇ ਨਾਲ ਮਾੜੀ ਜਿਹੀ ਗੱਲ ਕਰਾਈ ਇਹਦੀ। ਮੈਂ ਕਿਹਾ ਬੋਲ ਤਾਂ ਸਹੀ, ਉਹ ਕਹੀ ਜਾਂਦਾ ਮੇਰੀ ਗੱਲ ਕਰਾ।
ਮੈਂ ਕਿਹਾ ਮੇਰੀ ਗੱਲ ਤਾਂ ਕਰਾਓ, ਮੈਂ ਟੈਨਸ਼ਨ ਦੇ ਵਿੱਚ ਹੀ ਬੜਾ ਸੀ।
ਉਹੀ
ਉਹ ਪਤਾ ਨਹੀਂ ਕਾਹਦੀ ਟੈਨਸ਼ਨ ਲੈ ਕੇ ਫਿਰਦੀ ਰਹਿੰਦੀ। ਇਹਨੂੰ ਮੈਂ ਬੜੀ ਵਾਰੀ ਕਿਹਾ ਨਾ ਟੈਨਸ਼ਨ ਲਿਆ ਕਰ।
ਉਹ ਨਹੀਂ, ਟੈਨਸ਼ਨ ਤਾਂ ਇਹਨੂੰ ਕੋਈ ਨਹੀਂ ਹੈਗੀ ਗੀ, ਬੜੀ ਸੋਹਣੀ ਹੱਸਦੀ ਖੇਡਦੀ ਅਸੀਂ।
ਮੈਨੂੰ ਤਾਂ ਆਪ ਨਹੀਂ ਪਤਾ ਅੰਦਰੋਂ ਅੰਦਰੋਂ ਪਤਾ ਨਹੀਂ ਕੀ ਸੋਚਦੀ ਰਹਿੰਦੀ। ਇਹਨੂੰ ਵੀਹ ਵਾਰੀ ਕਿਹਾ ਨਾ ਸੋਚਿਆ ਕਰ, ਸਭ ਕੁਝ ਹੈਗਾ ਆ।
ਆਹੋ। ਰਾ- ਰਾਜਵੀਰ ਰਾਜਵੀਰ ਸਾਡੇ ਕੋਲ ਬੈਠਾ ਗਿਆ ਉਹ।
ਅੱਛਾ।
ਉਹ ਸਮੇਂ ਕਹਿੰਦਾ, ਚਾਚੀ ਮੈਂ ਅੱਜ ਟਾਈਮ ਨਾਲ ਜਾਣਾ, ਮੈਂ ਮੇਰਾ ਤਾਂ ਮੈਨੂੰ ਬਾਰਾਂ ਵਜੇ ਮੈਂ ਜਾਣਾ ਡਿਊਟੀ ਤੇ। ਅਸੀਂ ਕਿਹਾ ਬਹਿ ਜਾ, ਇੱਥੇ ਬਹਿ ਜਾ।
ਆਹੋ।
ਉਹ ਇਹਨੂੰ ਝੂਟਾ ਦਵਾ ਕੇ ਲਿਆਇਆ।
ਆਹੋ, ਇਹ ਵੀ ਘੁੰਮਦਾ ਸੀ ਮੋਟਰਸਾਈਕਲ ਤੇ ਉਹਨਾਂ।
ਆਹੋ।
ਚਲੋ ਕੋਈ ਨਾ ਜੀ। ਮੈਂ ਗਿਆ ਸੀ ਸਿਲੰਡਰ ਭਰਾਉਣਾ ਤੇ ਸਿਲੰਡਰ ਮਿਲਿਆ ਨਹੀਂ ਹੈਗਾ, ਉਹ ਕਹਿੰਦੇ ਵੀ ਘੰਟੇ ਤੱਕ ਲੈ ਜਿਓ। ਤੇ ਇੱਧਰ ਪ੍ਰੀਤ ਲੰਮੀ ਪਈ ਆ, ਇਹਨੂੰ ਫੋਨ ਆ ਗਿਆ ਅਮਨ ਦਾ, ਪਤਾ ਲੈਣ ਡਈ ਅਮਨ। ਤੇ ਸਿਲੰਡਰ ਤਾਂ ਮੰਮੀ ਸਿਲੰਡਰ ਨਹੀਂ ਮਿਲਿਆ ਹੈਗਾ, ਹੈ ਨਹੀਂ ਮਿਲਿਆ ਸਿਲੰਡਰ।
ਤੇ ਹੁਣ
ਫੇਰ ਕੀ, ਕੁਛ ਵੀ ਨਹੀਂ, ਬਸ ਹੁਣ ਉਹ ਕਹਿੰਦੇ ਹਜੇ ਨਹੀਂ ਆਇਆ ਭਰਿਆ ਸਿਲੰਡਰ। ਮੰਮੀ ਯਾਰ ਮੋਟਰਸਾਈਕਲ ਖੜਾ ਲੈ ਕੇ ਆਉਣਾ ਯਾਰ, ਮੇਰਾ ਬਹੁਤ ਬੁਰਾ ਹਾਲ ਗੱਡੀ ਚਲਾ ਕੇ।
ਉਹ ਵੀ ਮੋਟਰਸਾਈਕਲ ਹੋਵੇ ਬੰਦੇ ਦੇ।
ਹਾਏ, ਹੁਣ ਮੈਂ ਯਾਰ ਨਾਲ ਬੰਦਾ ਹੋਊਗਾ, ਸਿਲੰਡਰ ਲੈ ਕੇ ਕਿੱਦਾਂ ਆਊਂਗਾ?
ਹਾਂ।
ਮੋਟਰਸਾਈਕਲ ਤੇ ਲਿਆਉਣਾ, ਦੇਖਣਾ ਪੈਣਾ ਹੁਣ ਉਹਦਾ ਵੀ।
ਆਹੋ।
ਮਨਵੀਰ ਕੀ ਲੱਭਦਾ ਓਏ?
ਠੀਕ ਹੈ ਦੀਦੀ।
ਬਾਬਾ ਹੈ ਦੇ।
ਹੈਂ?
ਹੈ।
ਅੱਛਾ।
ਇਹ ਭਰਾਵਾ ਬਹੁਤ ਬੁਰਾ ਹਾਲ ਹੋ ਗਿਆ ਸੀ ਇਹਦਾ।
ਬਸ।
ਅਮਨ ਦਾ ਫੋਨ ਆਇਆ ਆ। ਇਹ ਕਿਹੜਾ ਖਾਂਦੀ ਆ ਕੁਛ ਯਾਰ, ਇਹਨੂੰ ਬਹੁਤ ਵੀ ਵੀਹ ਵਾਰੀ ਕਹਿਆ ਵਧੀਆ ਚੀਜ਼ ਖਾਇਆ ਕਰ।
ਨਹੀਂ, ਦੁੱਧ ਤਾਂ ਪੁੱਤ ਪੀ ਲੈਂਦੀ ਓਦਾਂ।
ਹੋਈ ਪਿੱਕੇ ਦਾਦੇ।
ਹਾਂ ਹਾਂ।
ਟਿੱਕੀ ਲਾ।
ਠੀਕ ਹੈ ਦੀਦੀ।
ਆਹ ਰਹੀ ਚੀਜ਼ੀ ਪਈ, ਆਹ ਖਾ ਲਾ।
ਹਾਂ ਦੇ।
ਠੀਕ ਹੈ, ਮੈਂ ਮੰਗਾਉਣੀ ਆ ਅੱਜ।
ਖਾ ਲਾ।
ਆਹੋ, ਉਹਨਾਂ ਨੂੰ ਪੁੱਛ ਕੇ ਫਿਰ ਦੱਸ।
ਉਹ ਹਜੇ ਡੱਬਾ ਡੁੱਬਾ ਨਹੀਂ ਇਹਨੂੰ ਦੱਸਿਆ ਹੈਗਾ ਕੋਈ ਵੀ, ਡੱਬਾ ਨਹੀਂ ਦੇ ਸਕਦੇ ਅਜੇ।
ਤੂੰ ਹੱਥ ਤੇ ਨਾ ਲਵਾ ਲਈ ਸੈਮ।
ਮਨਵੀਰ ਨਾ ਕਰ ਪੁੱਤ।
ਉਹ ਤਾਂ ਕਹਿੰਦਾ ਸੈਮ ਟੂ ਜੂ ਮਨਾਉਂਦਾ ਜਨਮ ਦਿਨ,
ਆਹੋ।
ਕੀ ਕਰਦਾ ਪਿਆ ਓਏ ਤੂੰ?
ਜਨਮ ਦਿਨ ਮਨਾਉਂਦਾ ਹੈ।
ਮੈਨੂੰ ਕੀ ਕਰਦਾ ਕਿਆ?
ਬਾ ਕੱਲ ਨੂੰ ਨਾ ਉਹ ਆਪਣਾ ਕੱਲ ਕੱਲ ਨੂੰ ਸਕੈਨਿੰਗ ਹੋਣੀ ਆ।
ਟੂ ਯੂ ਕਰਦਾ ਆ, ਟੂ you ਕਰਦੇ। ਮੰਮੀ ਚਾਹ ਰੱਖ ਲੈ। ਨਨੂ ਆ ਟੂ you ਕਰੀ, ਆ ਟੂ ਯੂ ਕਰੀ,
ਹਾਂ, ਕੱਲ ਨੂੰ ਸਕੈਨਿੰਗ ਕਰਕੇ।
ਦੁੱਧ ਲੈਣ।
ਫੇਰ ਕਰਦੇ ਆ ਟੂ you.
ਠੀਕ ਹੈ ਦੀਦੀ।
ਦੁੱਧ ਹੈ ਨਹੀਂ ਉਹ। ਉਹ ਯਾਰ ਮੈਂ ਚਾਹ ਪੀਣੀ ਆ, ਮੈਂ ਬਾਹਰੋਂ ਨਾ ਪੀ ਆਉਂਦਾ ਦਸ ਰੁਪਏ ਦੀ ਫੇਰ ਯਾਰ।
ਤਾਂ ਹੀ ਤਾਂ ਤੈਨੂੰ ਅਸੀਂ ਉੱਥੇ ਤਾਂ ਹੀ ਤਾਂ ਤੈਨੂੰ ਉੱਥੇ ਫੋਨ ਕਰਦੇ ਸੀ।
ਨਾ ਮੈਨੂੰ ਚਾਹ ਪੀਣ ਨੂੰ, ਮੈਂ ਬਾਹਰੋਂ ਪੀ ਆਉਣੀ, ਰਹਿਣ ਦੋ ਯਾਰ।
ਨਾ, ਅਸੀਂ ਵੀ ਤਾਂ ਪੀਣੀ ਆ।
ਆ ਰਾਤੀ ਤਾਂ ਮੈਂ ਦੋ ਪੈਕਟ ਦੁੱਧ ਦੇ ਲਿਆਂਦੇ, ਮੁੱਕ ਗਏ।
ਕਰਾ ਮੁੰਡੇ ਨੂੰ ਮੁੰਡੇ ਨੂੰ ਨਹੀਂ ਦਿੰਦੇ ਆਪਾਂ ਪੈਕਟ, ਡੇਢ ਤਾਂ ਇਹਦੇ ਹੀ ਲਈਦਾ ਹੀ ਆ।
ਆਏ ਫੇਰ ਜਾਣਾ ਪੈਣਾ ਯਾਰ ਮੈਨੂੰ ਲੈਣ।
ਇਹ ਡੈਰੀ ਚੋਂ ਲਿਆਵਿਓ ਅੱਜ ਸ਼ਾਮ ਨੂੰ ਦੁੱਧ।
ਡੈਰੀ ਚੋਂ ਲਿਆਉਂਦਾ ਆ।
ਕਿੱਦਾਂ?
ਮੈਂ ਮੈਨੂੰ ਤਾਂ ਪਿਓ ਚਾਹ ਪੀਣ ਨੂੰ ਦਿਲ ਕਰਨ ਦਿਆ ਯਾਰ ਮੇਰਾ ਤਾਂ।
ਕੋਈ ਅਸੀਂ ਸਵੇਰ ਦੀਆਂ ਕਰਦੀਆਂ ਹੁਣ।
ਜਾਣਾ ਪਿਆ ਤੇ।
ਸਵੇਰ ਦੀਆਂ ਕਰਦੀਆਂ ਤੇ ਮੁੱਕਿਆ ਕਦੋਂ ਦੁੱਧ? ਫੇਰ ਦੋ ਪੈਕਟ ਰਾਤ ਹੀ ਮੁੱਕ ਗਿਆ।
ਸਵੇਰੇ ਚਾਹ ਬਣੀ ਆ।
ਨਹੀਂ, ਰਾਤ ਹੀ ਦੋ ਪੈਕਟ ਦੁੱਧ ਨੇ ਮੁੱਕੇ।